ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਲਦਾ ਜੀ ਕੁਲਵੰਤ ਸਿੰਘ, ਪਿੰਡ ਕਲਾਲ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ। ਅਸੀਂ ਜੀ ਲਕਸ਼ਮੀ ਸੀਡ ਦੀ ਵਿਨਰ ਗੋਲਡ ਮੂੰਗੀ ਲਾਈ ਹੈ ਜੀ। ਪਹਿਲਾਂ ਅਸੀਂ ਕੋਈ ਹੋਰ ਮੂੰਗੀ ਲੈਣ ਗਏ ਸੀ ਦੁਕਾਨ ਤੇ, ਤੇ ਉਹ ਕਹਿੰਦੇ ਚਲੋ ਇੱਕ ਏਕੜ ਦੀ ਇਹ ਵੀ ਲੈ ਜਾਓ, ਸਿੱਧੂ ਬੀਜ ਭੰਡਾਰ ਵਾਲੇ ਕਹਿੰਦੇ, ਤੇ ਅਸੀਂ ਇਹ ਵੀ ਲਿਆਂਦੀ। ਅਸੀਂ ਕਿਹਾ ਚਲੋ ਕੋਈ ਨਹੀਂ, ਤੇ ਅਸੀਂ ਵੀਹ ਅਪ੍ਰੈਲ ਦੀ ਬੀਜੀ ਹੋਈ ਹੈ ਜੀ ਇਹ। ਤੇ ਅਸੀਂ ਇਹਨੂੰ ਪਾਣੀ ਤੇ ਬਾਣ ਥੋੜਾ ਪਾਣੀ ਵੱਧ ਭਾਲਦਾ, ਕੌੜ ਜਾ ਬਾਣ ਹੈ। ਤੇ ਇਹਨੂੰ ਅਸੀਂ ਪਹਿਲਾਂ ਦੋ ਵਾਰ- ਪਹਿਲਾ ਪਾਣੀ ਲਾਤਾ ਤੇ ਦੂਜਾ ਥੋੜਾ ਲੇਟ ਹੋ ਗਏ, ਤੇ ਨਹੀਂ ਤਾਂ ਇਹਨੇ ਹੁਣ ਨੂੰ ਅੱਜ ਨੂੰ ਪੱਕ ਜਾਣਾ ਸੀ। ਉੱਥੇ ਦੋ ਤਿੰਨ ਡੌਗੀਆਂ ਵਧੀਆ ਪੱਕੀਆਂ ਖੜੀਆਂ, ਪਰ ਹੁਣ ਵੀ ਇਹਨੇ ਐਡਾ ਰਿਕਾਰਡ ਕਾਇਮ ਕੀਤਾ ਹੈ ਵੀ ਇੰਨੀਆਂ ਫਲੀਆਂ ਗੁੱਛਾਂ 'ਚ। ਬਾਈ ਜੀ, ਫਲੀਆਂ ਦਿਖਾਇਓ ਬਣ ਗਏ ਤੇ ਇੰਨੀ ਟੌਪ ਦੇ। ਤੇ ਕੰਪਨੀ ਵਾਲਿਆਂ ਨੇ ਸਾਨੂੰ ਵਿਚਾਰਿਆਂ ਨੇ ਦੋ ਤਿੰਨ ਵਾਰ ਕੰਪਨੀ ਵਾਲੇ ਆ ਕੇ ਟਾਈਮ ਟਾਈਮ ਤੇ ਸਾਨੂੰ ਇਹਨਾਂ ਨੇ ਦੱਸਿਆ ਸਾਰਾ ਵੀ ਆਹ ਕਰੋ, ਆਹ ਕਰੋ, ਛਿੜਕੋ ਇਹ ਤੇ ਕਦੋਂ ਇਹਨੂੰ ਇਹੋ ਜਿਹੇ ਵੀ ਸਾਰੀਆਂ ਦੱਸੀਆਂ ਇਹਨਾਂ ਨੇ ਗੱਲਾਂ ਬਾਤਾਂ ਵੀ ਇਹਦੇ ਆਹ ਕਰੋ। ਪਰ ਹੁਣ ਸਾਨੂੰ ਐ ਲੱਗਦਾ ਵੀ ਇਹ ਪੱਚੀ ਮਣ ਤੋਂ ਕਿਸੇ ਪ੍ਰਕਾਰ ਨਾਲ ਘਟਦੀ ਨਹੀਂ, ਇਹਨੇ ਰਿਕਾਰਡ ਹੀ ਕਾਇਮ ਕਰ ਦੇਣਾ ਹੈ। ਤੇ ਪ੍ਰਮਾਤਮਾ ਦੇ ਹੁਕਮ ਨਾਲ ਫੇਰ ਵੀ ਦੱਸਾਂਗੇ ਵੀ ਕਿੰਨਾ ਝਾੜ ਦਿੱਤਾ ਹੈ। ਤੇ ਮੈਂ ਕਹਿੰਦਾ ਵੀ ਜਮਾਂ ਰਿਕਾਰਡ ਹੀ ਟੁੱਟਿਆ ਪਿਆ ਜੀ। ਸਾਰੇ ਜਿੰਨੇ ਇੱਥੇ ਲੰਘਦੇ ਆ, ਦੇਖ ਕੇ ਜਾਂਦੇ ਵੀ ਬਾਕੀ ਕਿਹੜੀ ਮੂੰਗੀ ਹੈ ਇਹ। ਤੇ ਜਦੋਂ ਇਹ ਇਹਨਾਂ ਨੇ ਪਲਾਟ ਲਾਤਾ ਇੱਥੇ, ਸਾਰੇ ਕਹਿੰਦੇ ਵੀ ਇਸ ਦਾ ਬਹੁਤ ਕਿਸਾਨ ਤਾਂ ਲਾਉਣ ਨੂੰ ਤਿਆਰ ਬੈਠੇ ਨੇ ਵੀ ਗਾਹਾਂ ਨੂੰ ਇਹ ਸਾਨੂੰ ਬੀਜ ਦਿਓ ਇਹਦਾ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।